ਸਤਿ ਸ਼੍ਰੀ ਅਕਾਲ ਜੀ। ਗੱਲ ਅੱਜ ਪੰਜਾਬ ਦੀ ਕਰਨੀ ਹੈ, ਗੱਲ ਪੰਜਾਬ ਦੇ ਮੁੱਦਿਆਂ ਦੀ ਕਰਨੀ ਹੈ। 2 ਮਿੰਟ ਦਾ ਸਮਾਂ ਕੱਢ ਕੇ ਸੁਣ ਕੇ ਜ਼ਰੂਰ ਜਾਇਓ। ਗੱਲ ਕਿਸਾਨੀ ਦੀ, ਗੱਲ ਜਵਾਨੀ ਦੀ ਤੇ ਗੱਲ ਪੰਜਾਬ ਦੇ ਮੁੱਦਿਆਂ ਤੇ ਕਰਨੀ ਹੈ। ਜ਼ਰੂਰੀ ਹੈ ਤੁਹਾਡੀ ਰਾਏ। ਕਮੈਂਟ ਜ਼ਰੂਰ ਕਰਕੇ ਜਾਇਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਗਰੁੱਪਾਂ ਦੇ ਵਿੱਚ। ਪਿਛਲੇ ਆਪਾਂ ਜਿੱਦੇ ਤੋਂ ਜਨਮ ਲਿਆ, ਆਪਾਂ ਇਹੀ ਦੇਖਦੇ ਆਉਂਦੇ ਆ ਵੀ ਫਲਾਨੀ ਸਰਕਾਰ ਬਣ ਗਈ ਜੀ, ਉਹ ਪੰਜਾਬ ਲਈ ਬਹੁਤ ਕੁਝ ਕਰਨਗੇ, ਫਲਾਨੀ ਸਰਕਾਰ ਬਣ ਗਈ ਜੀ, ਉਹ ਪੰਜਾਬ ਲਈ ਬਹੁਤ ਕੁਝ ਕਰੂਗੀ। ਅੱਜ ਜਿੰਨਾ ਚਿਰ ਮੈਨੂੰ ਜੰਮੇ ਨੂੰ ਹੋ ਗਿਆ, ਮੈਂ ਇਹੀ ਕੁਝ ਦੇਖਦਾ ਹੁੰਦਾ, ਪੰਜਾਬ ਲਈ ਹਜੇ ਤੱਕ ਕਿਸੇ ਨੇ ਕੁਝ ਨਹੀਂ ਕੀਤਾ। ਪਿਛਲੇ ਤਿੰਨ ਇਲੈਕਸ਼ਨ ਤਾਂ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਹੋ ਗਏ। ਕੀ ਕਿਸੇ ਨੇ ਕੁਝ ਕੀਤਾ? ਮੈਨੂੰ ਤਾਂ ਨਹੀਂ ਅਜੇ ਤੱਕ ਪਤਾ ਲੱਗਿਆ ਵੀ ਕਿਹੜੇ ਪਾਰਟੀ ਨੇ ਕੀ ਕੀਤਾ। ਯਾਰ, ਅਸੀਂ ਕਿਉਂ ਨਹੀਂ ਆਪਣੇ ਪੰਜਾਬ ਦੀ ਇੱਕ ਪਾਰਟੀ ਬਣਾਉਂਦੇ? ਕਿਉਂ ਨਹੀਂ ਅਸੀਂ ਪੰਜਾਬ ਲਈ ਆਪ ਲੜਦੇ? ਕਿਉਂ ਨਹੀਂ ਅਸੀਂ ਪੰਜਾਬ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰਦੇ? ਕੀ ਸਾਡੇ ਕੋਲੇ ਕੁਝ ਹੈ ਨਹੀਂਗਾ? ਇਹ ਗੱਲਾਂ ਸਾਰੀਆਂ ਆਪਾਂ ਇੱਕ ਵਾਰੀ ਸਾਰੇ ਜਣੇ ਭਖ ਜਾਂਦੇ ਆ, ਫਿਰ ਆਪਾਂ ਉਹੀ ਉਸ ਤੇ ਆ ਜਾਂਦੇ ਆ ਵੀ ਆਹ ਅਸੀਂ ਅਕਾਲੀ ਆਂ ਜੀ, ਅਸੀਂ ਕਾਂਗਰਸੀ ਆਂ ਜੀ, ਅਸੀਂ ਫਲਾਨੇ ਆ ਜੀ, ਅਸੀਂ ਧੌਂਕੇ ਆ। ਭਰਾਵੋ, ਹੱਥ ਬੰਨ੍ਹ ਕੇ ਬੇਨਤੀ, ਅੱਜ ਦੀ ਵੀਡੀਓ ਸੁਣ ਕੇ ਜ਼ਰੂਰ ਜਾਇਓ ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਇੱਕ ਨਵਾਂ ਕਦਮ ਚੱਕਣ ਲੱਗੇ ਆ, ਆਪਾਂ ਇੱਕ ਨਵੀਂ ਪਾਰਟੀ ਬਣਾਉਣ ਲੱਗੇ ਆ ਤੇ ਆਪਾਂ ਪੰਜਾਬ ਨੂੰ ਬਚਾਉਣ ਦੀ ਇੱਕ ਕੋਸ਼ਿਸ਼ ਕਰਨ ਲੱਗੇ ਆ, ਜਿਹਦੇ ਵਿੱਚ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਆ, ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ। ਅਸੀਂ ਕਰਨਾ ਕੀ ਆ? ਅਸੀਂ ਸਾਰਿਆਂ ਨੇ ਇਕੱਠੇ ਹੋਣਾ ਹੈ। ਇਕੱਠੇ ਹੋ ਕੇ ਅਸੀਂ ਇੱਕ ਪਾਰਟੀ ਦਾ ਇੱਕ ਸੰਗਠਨ ਤਿਆਰ ਕਰਨਾ ਹੈ। ਸੰਗਠਨ ਤਿਆਰ ਕਰਕੇ ਪੰਜਾਬ ਨੂੰ ਬਚਾਉਣਾ, ਪੰਜਾਬ ਨੂੰ ਬਚਾ ਕੇ ਪੰਜਾਬ ਨੂੰ ਪਹਿਲਾਂ ਵਾਂਗੂ ਆਪਾਂ ਸੋਨੇ ਦੀ ਚਿੜੀ ਬਣਾਉਣਾ। ਮੁੱਦੇ ਕਿਹੜੇ ਕਿਹੜੇ ਹੋਣਗੇ? ਮੁੱਦੇ ਮੈਂ ਦੱਸ ਦਿੰਦਾ, ਪਹਿਲਾਂ ਮੁੱਦੇ ਹੀ ਦੱਸ ਦਿੰਦੇ ਆਪਾਂ, ਮੁੱਦੇ ਸੁਣ ਕੇ ਜਾਇਓ। ਗੱਲ ਪਹਿਲਾਂ ਜਵਾਨੀ ਦੀ ਆਉਣੀ ਆ, ਜਵਾਨੀ ਬਚਾਉਣੀ ਹੈ। ਬੇਸ਼ੱਕ ਦੀ ਆਹ ਜਿਹੜੇ ਭਰਾ ਮਾਰੂ ਨਸ਼ਾ ਹੈ, ਇਹ ਕੱਢਣਾ ਹੈ ਪੰਜਾਬ ਦੇ ਵਿੱਚੋਂ। ਬੇਸ਼ੱਕ ਦੀ ਉਹਦੇ ਲਈ ਸਾਨੂੰ ਭੁੱਕੀ ਦੇ ਠੇਕੇ ਖੋਲ੍ਹਣੇ ਪੈਣ, ਫੀਮ ਦੇ ਠੇਕੇ ਖੋਲ੍ਹਣੇ ਪੈਣ, ਜਾਂ ਮੰਨ ਕੇ ਚੱਲੀ ਜੋ ਕੁਝ ਮਰਜ਼ੀ ਕਰਨਾ ਪੈ ਜੀ। ਦੂਜੀ ਗੱਲ ਕਿਸਾਨੀ ਬਚਾਉਣੀ ਹੈ। ਕਿਸਾਨੀ ਕਿਵੇਂ ਬਚ ਸਕਦੀ ਹੈ? ਕਿਸਾਨੀ ਬਚ ਸਕਦੀ ਹੈ ਜੇਕਰ ਆਪਾਂ ਕਿਸਾਨ ਦੀ ਫਸਲ ਦਾ ਬੀਮਾ, ਕਿਸਾਨ ਨੂੰ ਦਾ 1 ਏਕੜ ਵੀ ਖਰਾਬ ਹੁੰਦਾ ਹੈ ਤਾਂ ਉਹਨੂੰ ਓਨਾ ਮੁਆਵਜ਼ਾ ਮਿਲੇ ਜਿੰਨਾ ਕਿਸਾਨ ਦਾ ਖਰਚਾ ਹੋਇਆ, ਜਿੰਨੀ ਕਿਸਾਨ ਨੂੰ ਆਮਦਨ ਹੋਣੀ ਸੀ। ਘੱਟੋ ਘੱਟ 40 ਤੋਂ 50 ਹਜ਼ਾਰ ਰੁਪਈਆ ਕਿਸਾਨ ਨੂੰ ਮਿਲੇ ਜੇਕਰ 1 ਏਕੜ ਖਰਾਬ ਹੁੰਦਾ ਤਾਂ ਕਿਸਾਨੀ ਫੇਰ ਬਚ ਸਕਦੀ ਹੈ। ਨੰਬਰ 3 ਤੇ ਆ ਗਿਆ ਸਾਡਾ ਪੰਜਾਬ ਦੇ ਬੰਦੀ ਸਿੰਘ, ਸਾਡੇ ਪੰਜਾਬ ਦੇ ਬੰਦੀ ਸਿੰਘ ਛਡਾਉਣੇ, ਕਿਉਂਕਿ ਪੰਜਾਬ ਦੀ ਨਿਉ ਹੈ। ਜੇਕਰ ਅੱਜ ਆਪਾਂ ਗੱਲ ਨਾ ਕੀਤੀ ਤਾਂ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੇ ਪੰਜਾਬ ਲਈ ਕੁਰਬਾਨ ਨਹੀਂ ਹੋਣਾ, ਪੰਜਾਬ ਲਈ ਕਿਸੇ ਨੇ ਨਹੀਂ ਖੜਨਾ, ਜੇਕਰ ਅੱਜ ਆਪਾਂ ਗੱਲ ਨਾ ਕੀਤੀ ਤਾਂ।
ਚੌਥਾ ਨੰਬਰ, ਪੰਜਾਬ ਨੂੰ ਕਰਜ਼ਾ ਮੁਕਤ ਕਰਨਾ। ਪੰਜਾਬ ਦੇ ਹਰ ਇੱਕ ਇੱਕ ਪਰਿਵਾਰ ਦਾ ਕਰਜ਼ਾ ਮਾਫ ਹੋਵੇ, ਇੱਕ ਕਰਜ਼ਾ ਹਰੇਕ ਪਰਿਵਾਰ ਦਾ ਮਾਫ ਹੋਵੇ, ਉਹ ਬੇਸ਼ੱਕ ਦੀ ਐਸਸੀ ਹੈ, ਬੀਸੀ ਹੈ, ਜਨਰਲ ਕੋਟਾ, ਜੋ ਕੋਈ ਵੀ ਮਰਜ਼ੀ ਉਹ ਹੈ। ਇਹ ਸਾਰਾ ਕੁਝ ਮੁੱਦੇ ਲੈ ਕੇ ਆਪਣੀ ਪਾਰਟੀ ਮੈਦਾਨ ਦੇ ਵਿੱਚ ਉਤਰੂਗੀ। ਤੁਸੀਂ ਸਾਥ ਦਿਓ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੋਰ ਵੀ ਇਹੋ ਜਿਹੇ ਬਹੁਤ ਸਾਰੇ ਮੁੱਦੇ ਹੋਣਗੇ ਜਿਹੜੇ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਅੱਗੇ ਵਧਾਂਗੇ। ਤੁਸੀਂ ਸਾਥ ਦਿਓਗੇ ਤਾਂ ਹੀ ਅੱਗੇ ਪੰਜਾਬ ਨੂੰ ਬਚਾਇਆ ਜਾ ਸਕਦਾ। ਜੇ ਤੁਸੀਂ ਨਾ ਸਾਥ ਦਿੱਤਾ ਤਾਂ ਪੰਜਾਬੀਓ ਕਿਸੇ ਨੇ ਅੱਗੇ ਨਹੀਂ ਆਉਣਾ। ਆਪਾਂ ਨੂੰ ਕਿੱਥੇ ਜਾ ਕੇ ਅੜਕਾ ਦਿੱਤਾ ਜਾਂਦਾ ਹੈ, ਜਾਂ ਤਾਂ ਆਪਾਂ ਨੂੰ ਜਾਤੀਵਾਦ ਦੇ ਵਿੱਚ ਵੰਡਿਆ ਜਾਂਦਾ ਹੈ, ਜਾਂ ਧਰਮਾਂ ਦੇ ਵਿੱਚ ਵੰਡਿਆ ਜਾਂਦਾ ਹੈ, ਜਾਂ ਫਿਰ ਆਪਾਂ ਨੂੰ ਪਾਰਟੀਆਂ ਦੇ ਵਿੱਚ ਵੰਡ ਦਿੱਤਾ ਜਾਂਦਾ। ਆਪਾਂ ਇਹਨਾਂ ਸਾਰੇ ਮੁੱਦਿਆਂ ਤੋਂ ਪਾਸੇ ਉੱਠ ਕੇ ਸਿਰਫ ਆਪਾਂ ਗੱਲ ਕਰਨੀ ਹੈ ਪੰਜਾਬੀ ਦੀ, ਪੰਜਾਬੀਅਤ ਦੀ। ਨਾ ਇਹਦੇ ਵਿੱਚ ਕੋਈ ਧਰਮ ਦਾ ਮਸਲਾ ਹੈ, ਨਾ ਇਹਦੇ ਵਿੱਚ ਕੋਈ ਜਾਤੀਵਾਦ ਦਾ ਮਸਲਾ ਹੈ, ਕਿਉਂਕਿ ਸਭ ਤੋਂ ਵੱਧ ਕੁਰਬਾਨੀਆਂ ਸਾਡੇ ਉਹਨਾਂ ਭਰਾਵਾਂ ਨੇ ਦਿੱਤੀਆਂ ਜਿਹੜੇ ਅੱਜ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਆ। ਸਭ ਤੋਂ ਵੱਧ ਨਸ਼ੇ ਦੀ ਦਲਦਲ ਦੇ ਵਿੱਚ ਸਾਡਾ ਗਰੀਬ ਭਾਈਚਾਰਾ ਫਸਿਆ ਹੋਇਆ ਤੇ ਗਰੀਬ ਭਾਈਚਾਰੇ ਨੇ ਅੱਜ ਤੋਂ ਪਿਛਲਾ ਜੇਕਰ ਰਿਕਾਰਡ ਚੱਕ ਕੇ ਦੇਖੀਏ ਤਾਂ ਸਭ ਤੋਂ ਵੱਧ ਕੁਰਬਾਨੀਆਂ ਉਹਨਾਂ ਦੀਆਂ। ਜੇਕਰ ਸਾਥ ਨਹੀਂ ਦੇ ਸਕਦੇ ਤਾਂ ਕਿਰਪਾ ਕਰਕੇ ਗਿੱਟਾ ਨਾ ਖਿੱਚੋ, ਵੀਡੀਓ ਸ਼ੇਅਰ ਕਰ ਦਿਓ, ਗਿੱਟਾ ਨਾ ਖਿੱਚੋ, ਕਿਉਂਕਿ ਗੱਲ ਪੰਜਾਬ ਦੀ ਹੈ। ਇੱਥੇ ਮਸਲਾ ਪੰਜਾਬ ਦਾ ਹੁਣ ਆਉਣ ਵਾਲੇ ਸਮੇਂ 'ਚ ਉੱਠਣਾ। ਅਸੀਂ ਬਹੁਤ ਪਾਰਟੀਆਂ ਨੂੰ ਵੋਟਾਂ ਦੇ ਕੇ ਦੇਖ ਲਈਆਂ, ਅਸੀਂ ਬਹੁਤ ਸਾਰੀਆਂ ਪਾਰਟੀਆਂ ਨੂੰ ਮੌਕੇ ਦੇ ਕੇ ਦੇਖ ਲਏ। ਹਰੇਕ ਵਾਰੀ ਆ ਕੇ ਕਹਿੰਦੇ ਆ ਇੱਕ ਮੌਕਾ ਹੋਰ, ਇੱਕ ਮੌਕਾ ਹੋਰ। ਕਿਤੇ ਮੌਕਾ ਦਿੰਦੇ ਦਿੰਦੇ ਉਹ ਸਮਾਂ ਨਾ ਆ ਜੇ ਵੀ ਆਪਾਂ ਇਸ ਦੁਨੀਆ ਤੋਂ ਹੀ ਚਲੇ ਜਾਈਏ ਤੇ ਸਾਡੇ ਪੁੱਤ ਪੋਤੇ ਪੜੋਤੇ ਫਿਰ ਇਹਨਾਂ ਦੇ ਗੁਲਾਮ ਹੋ ਜਾਣ, ਕਰਜ਼ਈ ਹੋ ਜਾਣ। ਅੱਜ ਹਰੇਕ ਘਰ ਦੇ ਵਿੱਚ ਇੱਕ ਅੱਗ ਲੱਗੀ ਹੋਈ ਆ ਨਸ਼ੇ ਵਾਲੀ। ਚਲੋ ਕਈਆਂ ਘਰਾਂ ਦੇ ਵਿੱਚ ਨਹੀਂ ਵੀ ਹੋਣੀ, ਉਹ ਵੇਟ ਕਰ ਰਹੇ ਆ ਵੀ ਕਦੋਂ ਸਾਡੇ ਘਰੇ ਆਊਗੀ। ਕਈ ਘਰ ਇਸ ਕਰਕੇ ਖੁਸ਼ ਹੈ ਵੀ ਗੁਆਂਢੀਆਂ ਦੇ ਘਰੇ ਤਾਂ ਨਸ਼ੇ ਦੀ ਅੱਗ ਲੱਗੀ ਹੋਈ ਆ ਤੇ ਸਾਡਾ ਘਰ ਸੁੱਖੀ ਸਾਂਦੀ ਵਸਦਾ। ਪਰ ਇਹ ਗੱਲ ਜ਼ਰੂਰ ਚੇਤੇ ਰੱਖਿਓ, ਜੇ ਗੁਆਂਢੀਆਂ ਦੇ ਘਰੇ ਅੱਗ ਲੱਗੀ ਆ, ਸੇਕ ਤਾਂ ਤੁਹਾਡੇ ਘਰ ਨੂੰ ਵੀ ਲੱਗਣਾ ਹੈ, ਸੇਕ ਤਾਂ ਤੁਹਾਡੀਆਂ ਕੰਧਾਂ ਨੂੰ ਵੀ ਲੱਗਣਾ ਹੈ। ਜੇ ਕਹਿੰਦੇ ਹੁੰਦੇ ਆ ਪਿੰਡ 'ਚ ਅੱਗ ਲੱਗ ਜੇ, ਪੀਪਾ ਚੱਕ ਕੇ ਬੁਝਾਉਣ ਜਾਈਦਾ ਹੁੰਦਾ ਵੀ ਕਿਤੇ ਕਰਦੀ ਕਰਦੀ ਸਾਡੇ ਆਸ ਗੁਆਂਢ 'ਚ ਨਾ ਆ ਜੇ ਤੇ ਸਾਡੇ ਘਰੇ ਨਾ ਪੈ ਜੇ। ਅੱਜ ਅਸੀਂ ਇਹ ਅੱਗ ਬੁਝਾਉਣ ਦਾ ਇੱਕ ਮੁੱਦਾ ਚੱਕਿਆ, ਤੁਸੀਂ ਪੰਜਾਬੀਓ ਸਾਥ ਦਿਓ। ਜਿਹੜੇ ਭੈਣ ਭਰਾ ਘਰਾਂ ਦੇ ਵਿੱਚ ਬੈਠੇ ਆ ਨਿਰਾਸ਼ ਹੋਏ, ਉਹ ਸਾਡੇ ਨਾਲ ਸੰਪਰਕ ਕਰਿਓ। ਆਪਾਂ ਸਾਰੇ ਜਣੇ ਇਕੱਠੇ ਹੋ ਕੇ ਇੱਕ ਪਾਰਟੀ ਬਣਾਈਏ ਤੇ ਪਾਰਟੀ ਬਣਾ ਕੇ ਪੰਜਾਬ ਦੇ ਮੁੱਦਿਆਂ ਤੇ ਖਰੇ ਉਤਰੀਏ ਤੇ ਪੰਜਾਬ ਨੂੰ ਸੋਨੇ ਦੀ ਚਿੜੀ ਦੁਬਾਰਾ ਬਣਾਈਏ।
ਮੇਰੀ ਵੀਡੀਓ ਕਿਵੇਂ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਇਆ ਕਰੋ। ਤੁਹਾਡੀ ਰਾਏ ਬਹੁਤ ਜ਼ਰੂਰੀ ਆ। ਮੈਨੂੰ ਪਤਾ ਬਹੁਤ ਸਾਰੇ ਭਰਾ ਪੰਜਾਬ ਲਈ ਲੜਨਾ ਚਾਹੁੰਦੇ ਆ, ਪੰਜਾਬ ਲਈ ਖੜਨਾ ਚਾਹੁੰਦੇ ਆ, ਪਰ ਸਾਡੇ ਕੋਲੇ ਕੋਈ ਅੱਗੇ ਤੁਰਨ ਲਈ ਰਸਤਾ ਹੀ ਹੈ ਨਹੀਂ। ਰਸਤਾ ਸਾਡੇ ਕੋਲੇ ਵੀ ਅੱਜ ਦੀ ਘੜੀ ਕੋਈ ਨਹੀਂ, ਪਰ ਰਸਤਾ ਬਣਾਵਾਂਗੇ ਤਾਂ ਰਸਤਾ ਬਣੂਗਾ। ਤਾਂ ਕਰਕੇ ਮੈਂ ਤੁਹਾਡਾ ਸਹਿਯੋਗ ਮੰਗਿਆ, ਤੁਹਾਡਾ ਸਾਥ ਮੰਗਿਆ ਸਾਰੇ ਭੈਣ ਭਰਾਵਾਂ ਦਾ। ਤੁਹਾਡਾ ਸਾਥ ਸਾਡੇ ਲਈ ਬਹੁਤ ਜ਼ਰੂਰੀ ਹੈ ਭਰਾਵੋ, ਸਾਥ ਦਿਓ, ਠੀਕ ਹੈ ਨਾ? ਸਾਨੂੰ ਰਸਤਾ ਦਿਖਾਓ ਵੀ ਅਸੀਂ ਕੀ ਕਰ ਸਕਦੇ ਹਾਂ। ਕਰਨ ਵਾਸਤੇ ਸਭ ਕੁਝ ਹੋ ਜਾਂਦਾ। ਜਦੋਂ ਆਪਾਂ ਕਿਸੇ ਰਸਤੇ ਪੈਂਦੇ ਆ, ਅੱਗੇ ਸਾਥੀ ਮਿਲ ਜਾਂਦੇ ਹੁੰਦੇ ਆ। ਇੱਕ ਵਾਰੀ ਤੁਰਨ ਦੀ ਦੇਰ ਹੁੰਦੀ ਹੈ, ਅਸੀਂ ਤੁਰ ਪਏ, ਅਸੀਂ ਆਪਣਾ ਰਸਤਾ ਅੱਗੇ ਤੈਅ ਕਰਾਂਗੇ। ਹੁਣ ਤੁਸੀਂ ਸਾਥ ਦੇਣਾ, ਸਾਨੂੰ ਅੱਗੇ ਰਸਤਾ ਦਿਖਾਉਣਾ ਹੈ। ਜਿਹੜੇ ਜਿਹੜੇ ਭੈਣ ਭਰਾ ਘਰਾਂ ਦੇ ਵਿੱਚ ਨਿਰਾਸ਼ ਹੋਏ ਬੈਠੇ ਆ, ਉਹ ਸਾਡੇ ਨਾਲ ਰਲੋ, ਸਾਡੇ ਰਸਤੇ ਦੇ ਸਾਥੀ ਬਣੋ। ਆਜੋ ਆਪਾਂ ਸਾਰੇ ਜਾਣੇ ਰਲ ਕੇ ਇੱਕ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਸਟਾਰਟ ਕਰੀਏ ਤੇ ਆਪਾਂ ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਈਏ। ਤੇ ਜਿਹੜੇ ਨਿਰਾਸ਼ ਹੋਏ ਘਰਾਂ ਦੇ ਵਿੱਚ ਬੈਠੇ ਆ, ਉਹ ਭਰਾ ਸਾਡੇ ਨਾਲ ਜ਼ਰੂਰ ਜੁੜਨ। ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹੜੇ ਭਰਾ ਸਾਥ ਨਹੀਂ ਦੇ ਸਕਦੇ, ਕਿਰਪਾ ਕਰਕੇ ਸਾਡਾ ਗਿੱਟਾ ਨਾ ਖਿੱਚਿਓ। ਅਸੀਂ ਸਿਰਫ ਪੰਜਾਬ ਦੀ ਗੱਲ ਕਰਨੀ ਹੈ, ਪੰਜਾਬੀਅਤ ਦੀ ਗੱਲ ਕਰਨੀ ਹੈ। ਅਸੀਂ ਪੰਜਾਬ ਨੂੰ ਕਰਜ਼ੇ ਤੋਂ ਮੁਕਤ ਕਰਨਾ ਹੈ, ਆਮ ਪਬਲਿਕ ਨੂੰ ਕਰਜ਼ਾ ਮੁਕਤ ਕਰਨਾ ਹੈ। ਅਸੀਂ ਭਰਾ ਮਾਰੂ ਨਸ਼ਾ ਪੰਜਾਬ ਦੇ ਵਿੱਚੋਂ ਕੱਢਣਾ ਹੈ। ਅਸੀਂ ਲੋਕਾਂ ਨੂੰ ਕਰਜ਼ਾ ਇੱਕ ਇੱਕ ਹਰੇਕ ਦਾ ਮਾਫ ਕਰਾਂਗੇ। ਅਸੀਂ ਜਿਹੜਾ ਮੰਨ ਕੇ ਚੱਲੋ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਹੈ, ਉਹਨਾਂ ਦੀ ਗੱਲ ਕਰਾਂਗੇ। ਅਸੀਂ ਉਹਨਾਂ ਨੂੰ ਬਾਹਰ ਕੱਢ ਕੇ ਲਿਆਵਾਂਗੇ। ਅਸੀਂ ਪੰਜਾਬ ਨੂੰ, ਪੰਜਾਬ ਦੇ ਅਨਮੋਲ ਹੀਰੇ ਦੁਬਾਰਾ ਮੋੜ ਕੇ ਦੇਵਾਂਗੇ। ਤੇ ਅਸੀਂ ਇਹ ਕੰਮ ਨਹੀਂ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਾਡਾ ਭਰਾ ਪੰਜਾਬ ਦੀ ਗੱਲ ਕਰੇ ਤੇ ਉਹਦੇ ਅਸੀਂ ਕੁਛ ਨਾ ਕੁਛ ਕਰਵਾ ਦਈਏ ਇਦਾਂ ਦਾ। ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਹੈ, ਕੱਲ ਨੂੰ ਸਾਡੇ ਤੇ ਕੁਝ ਹੋ ਸਕਦਾ, ਪਰ ਅਸੀਂ ਕਿਸੇ ਤੇ ਕੁਝ ਨਹੀਂ ਕਰਾਂਗੇ। ਇਹ ਮੇਰੇ ਹੱਥ ਬੰਨ੍ਹ ਕੇ ਅਪੀਲ ਹੈ ਤੁਹਾਨੂੰ, ਜਿੰਨੇ ਭੈਣ ਭਰਾ ਨਿਰਾਸ਼ ਹੋਏ ਬੈਠੇ ਆ ਘਰਾਂ ਦੇ ਵਿੱਚ, ਆਜੋ ਭਰਾਵੋ, ਆਪਾਂ ਇੱਕ ਦੂਜੇ ਦਾ ਹੱਥ ਫੜੀਏ, ਸਾਥ ਦੇਈਏ ਤੇ ਆਪਾਂ ਇੱਕ ਕਦਮ ਚੱਕੀਏ ਪੰਜਾਬ ਨੂੰ ਬਚਾਉਣ ਦਾ। ਅੱਜ ਵੇਲਾ, ਜੇਕਰ ਅੱਜ ਆਪਣੇ ਹੱਥੋਂ ਵੇਲਾ ਖੁੰਝ ਗਿਆ ਤਾਂ ਭਰਾਵੋ ਕੱਲ ਨੂੰ ਆਪਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਫਿਰ ਪੰਜਾਬ ਉਹੀ ਦਲਦਲ ਦੇ ਵਿੱਚ ਫਿਰ ਧੱਸਦਾ ਜਾਊਗਾ ਤੇ ਆਪਣੇ ਨੌਜਵਾਨ ਨਸ਼ੇ ਕਰ ਕਰ ਮਰਦੇ ਜਾਣਗੇ। ਸਾਡੀ ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਸੀ, ਯੋਧਿਆਂ ਦੀ ਧਰਤੀ ਸੀ। ਇਹ 2.5 ਇੰਚ ਦੀ ਸਿਰਿੰਜ ਲੈ ਕੇ ਬਹਿ ਗਈ ਯਾਰ। ਜਿਹੜੀ ਧਰਤੀ ਤੇ ਇੱਕ ਇੱਕ ਇੰਚ ਤੇ ਸਾਡਾ ਸਿਰ ਲੱਗਿਆ ਹੋਵੇ ਸਾਡੇ ਬਜ਼ੁਰਗਾਂ ਦਾ, ਉਹ ਧਰਤੀ ਤੇ ਸਾਡੇ ਧੀ ਪੁੱਤ ਅੱਜ 2.5 ਇੰਚ ਦੀ ਸਿਰਿੰਜ ਲੈ ਕੇ ਬਹਿ ਗਈ ਯਾਰ। ਉਹ ਧਰਤੀ ਇੱਕ ਇੱਕ ਇੰਚ ਤੇ ਹਜ਼ਾਰਾਂ ਬੰਦਿਆਂ ਦਾ ਖੂਨ ਡੁੱਲਿਆ ਹੋਇਆ। ਕਿਸੇ ਟਾਈਮ ਇਹ ਧਰਤੀ ਨੂੰ ਆਪਣੇ ਖੂਨ ਨਾਲ ਰਮਾਇਆ ਸੀਗਾ ਸਾਡੇ ਬਜ਼ੁਰਗਾਂ ਨੇ।
ਤੇ ਅੱਜ ਉਹ ਧਰਤੀ ਤੇ ਤੜਾ ਤੜ ਲਾਸ਼ਾਂ ਡਿੱਗੀ ਜਾਂਦੀਆਂ ਯਾਰ। ਭਰਾ ਮਾਰੂ ਨਸ਼ਾ ਜਿਵੇਂ ਮਰਜ਼ੀ ਹੋ ਜੇ ਆਪਾਂ ਬਾਹਰ ਕੱਢਣਾ, ਬੇਸ਼ੱਕ ਦੀ ਫੀਮ ਦੇ ਠੇਕੇ ਖੋਲ੍ਹਣੇ ਪੈਣ, ਭੁੱਕੀ ਦੇ ਠੇਕੇ ਖੋਲ੍ਹਣੇ ਪੈਣ, ਜਾਂ ਫਿਰ ਸਾਨੂੰ ਜੋ ਮਰਜ਼ੀ ਕਰਨਾ ਪਵੇ, ਖੇਤੀਬਾੜੀ ਕਰਾਉਣੀ ਪੈ ਜੇ ਇੱਥੇ, ਉਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਡਿਸਕਸ ਕਰਾਂਗੇ ਬੈਠ ਕੇ ਸਾਰੇ ਭਰਾ ਵੀ ਸਾਨੂੰ ਕੀ ਕਰਨਾ ਚਾਹੀਦਾ। ਸਾਰੇ ਭਰਾ ਜ਼ਰੂਰ ਸਾਥ ਦਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਗਰੁੱਪਾਂ ਗਰਾਪਾਂ ਦੇ ਵਿੱਚ, WhatsApp ਤੇ ਜਿਵੇਂ ਵੀ ਹੁੰਦੀ ਆ, ਠੀਕ ਹੈ ਨਾ? ਆ ਸਾਥ ਦਿਆ ਕਰੋ ਭਰਾਵੋ, ਹੱਥ ਕਦੇ ਵਾਸਤੇ ਗਿੱਟਾ ਨਾ ਖਿੱਚਿਆ ਕਰੋ ਆਪਣਿਆਂ ਦਾ। ਆਪਣੇ ਤਾਂ ਦੁਸ਼ਮਣ ਹੀ ਬਹੁਤ ਬੈਠੇ ਆਪਣਾ ਗਿੱਟਾ ਖਿੱਚਣ ਵਾਲੇ। ਅਸੀਂ ਵੋਟਾਂ ਕਿਹਨੂੰ ਪਾਵਾਂਗੇ? ਜਿਨ੍ਹਾਂ ਨੇ ਸਾਨੂੰ 84 ਤੋਂ ਲੈ ਕੇ 93 ਤੱਕ ਮਾਰਿਆ, ਜਾਂ ਜਿਨ੍ਹਾਂ ਨੇ ਸਾਡਾ ਗੁਰੂਆਂ ਦਾ ਬੇਅਦਬੀ ਕਰਾਤੀ, ਜਾਂ ਜਿਨ੍ਹਾਂ ਨੇ ਸਾਡੇ ਉਹਦੇ ਖਣੂ ਪੱਗਾਂ ਪੈਰਾਂ 'ਚ ਰੋਲਤੀਆਂ। ਹੁਣ ਤੁਸੀਂ ਕਮੈਂਟਾਂ 'ਚ ਦੱਸ ਕੇ ਜਾਇਓ ਵੀ ਕਿਹਦਾ ਬਣਦਾ ਹੱਕ, ਵੀ ਪੰਜਾਬ ਦੇ ਨੌਜਵਾਨੀ ਬਚਾਉਣੀ ਹੈ ਤਾਂ ਇੱਕ ਕਦਮ ਤਾਂ ਪੱਟਣਾ ਪੈਣਾ। ਹੁਣ ਤੁਸੀਂ ਦੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਜਿਓ ਤੇ ਵੀਡੀਓ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, ਕੱਲਾ ਕੱਲਾ ਭਰਾ ਆਪਣੇ ਨਾਲ ਜੁੜੇ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਗੱਲਾਂ ਕਰੀਏ ਪੰਜਾਬ ਦੀਆਂ, ਪੰਜਾਬ ਦੇ ਮੁੱਦਿਆਂ ਦੀਆਂ, ਪੰਜਾਬ ਨੂੰ ਬਚਾਉਣ ਦੀਆਂ। ਸਤਿ ਸ਼੍ਰੀ ਅਕਾਲ ਜੀ। ਗਲਤੀ ਫਲਤੀ ਹੋ ਜੇ ਤਾਂ ਮਾਫ ਕਰ ਦਿਓ, ਠੀਕ ਹੈ ਨਾ? ਪਰ ਜੇ ਸਾਥ ਨਹੀਂ ਦੇ ਸਕਦੇ ਤਾਂ ਗਿੱਟਾ ਨਾ ਖਿੱਚੋ ਮੇਰਾ ਭਰਾ ਬਣ ਕੇ। ਤੁਹਾਡਾ ਆਪਣਾ ਕੀ ਆ ਉਹ ਹੈ, ਆਪਾਂ ਨੂੰ ਪਾੜ ਕੇ ਰਾਜ ਕੀਤਾ ਜਾਂਦਾ, ਪਰ ਐਤਕੀ ਏਕਾ ਦਿਖਾ ਦਿਓ। ਏਕਾ ਦਿਖਾ ਕੇ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਸਟਾਰਟ ਕਰ ਲਿਓ। ਜੇਕਰ ਆਪਾਂ ਏਕਾ ਨਾ ਕਰ ਸਕੇ ਤਾਂ ਫਿਰ ਉਹੀ ਪਾਰਟੀਆਂ ਨੇ ਰਾਜ ਕਰਨਾ, ਆਪਣੇ ਸਿਰ 'ਚ ਉਹਨਾਂ ਪਾਰਟੀਆਂ ਨੇ ਛਿੱਤਰ ਮਾਰਨੇ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਕੇ ਜਾਇਓ।